Hey everyone, welcome to my channel. ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਸੋ ਗਾਇਸ, ਬਹੁਤ ਜ਼ਿਆਦਾ ਪਿਆਸ ਲੱਗੀ ਸੀ, ਮੈਂ ਪੀ ਚੁੱਕੀ ਸੀ ਠੰਡਾ ਠੰਡਾ ਪਾਣੀ, ਕੀਤਾ ਬਲੈਂਡਰ ਨੂੰ ਵਾਸ਼, ਕਿਉਂਕਿ ਮੈਂ ਕਰਨਾ ਸੀ ਅੱਜ ਆਪਣੇ ਮੇਕਅਪ। ਬਹੁਤ ਸਾਰੇ ਇੰਸਟਾਗ੍ਰਾਮ ਤੇ ਮੈਸੇਜ ਮੈਂ ਦੇਖੇ ਕੁੜੀਆਂ ਦੇ। ਇੱਕ ਕੁੜੀ ਦਾ ਮੈਸੇਜ ਸੀ, ਦੀਦੀ ਬਿਲਕੁਲ ਸਿੰਪਲ ਮੇਕਅਪ ਕਰੋ, ਸਿੰਪਲ ਵਾਲਾ। ਚਲੋ ਠੀਕ ਹੈ ਜੀ, ਅੱਜ ਬਿਲਕੁਲ ਹੀ ਸਿੰਪਲ ਕਰਦੀ ਹਾਂ ਮੈਂ, ਠੀਕ ਆ। ਸਭ ਤੋਂ ਪਹਿਲਾਂ ਮੈਂ ਫੇਸ ਨੂੰ ਕਰੂੰਗੀ ਕਲੀਨ, ਕਿਉਂਕਿ ਮੈਂ ਮਾਰਨਿੰਗ ਫਰੈਸ਼ ਹੋਣ ਤੋਂ ਬਾਅਦ ਆਪਣੀਆਂ ਵੀਡੀਓ ਵਗੈਰਾ ਸ਼ੂਟ ਕਰਦੀ ਰਹੀ, ਹੈ ਨਾ। ਇੱਦਾਂ ਹੀ ਵੀਡੀਓ ਸ਼ੂਟ ਕਰਨ ਲੱਗਿਆ ਮੈਂ ਮੇਕਅਪ ਵਗੈਰਾ ਜ਼ਿਆਦਾ ਨਹੀਂ ਕਰਦੀ, ਸਿਰਫ ਕੱਜਲ ਕੁੱਜਲ ਆਪਣਾ, ਸੌਰੀ, ਮਸਕਾਰਾ ਵਗੈਰਾ ਲਾਉਣਾ ਹੀ ਹੁੰਦਾ ਹੈ, ਹੈ ਨਾ ਗਾ। ਅਤੇ ਸੁਬਾਹ ਦਾ ਮੇਰੇ ਮਾੜਾ ਮੋਟਾ ਲੱਗਾ ਹੋਇਆ ਸੀ, ਇਸ ਕਰਕੇ ਮੈਂ ਸਭ ਤੋਂ ਪਹਿਲਾਂ ਫੇਸ ਨੂੰ ਕੀਤਾ ਕਲੀਨ। ਉਸ ਤੋਂ ਬਾਅਦ ਲਗਾਇਆ ਟੋਨਰ। ਹਾਂਜੀ, ਟੋਨਰ ਲਗਾਉਣ ਤੋਂ ਬਾਅਦ ਉਸ ਨੂੰ ਕਰੂੰਗੀ ਸਕਿਨ ਵਿੱਚ ਐਬਜ਼ੋਰਬ। ਟੋਨਰ ਤੋਂ ਬਾਅਦ ਮੈਂ ਥਰਡ ਨੰਬਰ 'ਤੇ ਲਗਾ ਰਹੀ ਹਾਂ ਮੋਇਸਚਰਾਈਜ਼ਰ। ਮੋਇਸਚਰਾਈਜ਼ਰ ਵਿੰਟਰਸ ਕਰਕੇ ਥੋੜ੍ਹਾ ਜਿਹਾ ਮੈਂ ਜ਼ਿਆਦਾ ਲਗਾਉਂਗੀ, ਕਿਉਂਕਿ ਸਕਿਨ ਮੇਰੀ ਡਰਾਈ ਹੋ ਗਈ ਆ, ਅਤੇ ਇਸ ਕਰਕੇ ਤੁਸੀਂ ਦੇਖ ਸਕਦੇ ਹੋ। ਬਾਕੀ ਫਾਈਨਲੀ ਕੱਪੜਿਆਂ ਨੂੰ ਇਗਨੋਰ ਕਰਿਓ ਯਾਰ, ਜਿੱਦਾਂ ਦੇ ਵੀ ਮੇਰੇ ਪਾਏ ਹੁੰਦੇ ਆ, ਤੁਸੀਂ ਨਾ ਮੇਰਾ ਸਿਰਫ ਕੰਮ ਦੇਖਿਆ ਕਰੋ। ਬਾਕੀ ਮੈਨੂੰ ਐਨੇ ਸੋਹਣੇ ਸੋਹਣੇ ਮੈਸੇਜ ਆਏ ਸੀ, ਤੁਹਾਡੇ 'ਤੇ ਹੇਅਰ do ਬਹੁਤ ਸੋਹਣਾ ਲੱਗਦਾ, ਤੁਸੀਂ ਹੇਅਰ ਸਟਾਈਲ ਕਰਿਆ ਕਰੋ। ਠੀਕ ਹੈ ਭੈਣੋ, ਹੇਅਰ ਸਟਾਈਲ ਕਰਿਆ ਕਰੂੰਗੀ, ਹੈ ਨਾ। ਤਾਂ ਫਾਈਨਲੀ ਮੈਂ ਨਾ ਆਪਣੀ, ਮੈਨੂੰ ਮੈਸੇਜ ਜ਼ਿਆਦਾਤਰ ਇਹ ਆਉਂਦੇ, ਤੁਸੀਂ ਗੁੱਤ ਕਰਿਆ ਕਰੋ, ਲੰਬੀ ਲੰਬੀ ਗੁੱਤ ਤੁਹਾਡੇ ਬਹੁਤ ਸੋਹਣੀ ਲੱਗਦੀ ਆ। ਚਲੋ ਠੀਕ ਹੈ, ਅੱਜ ਦੀ ਵੀਡੀਓ ਵਿੱਚ ਮੈਂ ਕਰਨ ਲੱਗੀ ਹਾਂ ਜੂੜਾ, ਬਟ ਇਸ ਤੋਂ ਬਾਅਦ ਜਿਹੜੀਆਂ ਵੀਡੀਓ ਆਉਣਗੀਆਂ ਸ਼ੂਟ ਦੇ ਵਿੱਚ ਤੇ ਗੁੱਤ ਕੀਤੀ ਹੋਊਗੀ, ਓਕੇ, ਤੁਹਾਡੇ ਕਹਿਣ 'ਤੇ। ਹਾਂਜੀ, ਦੇਖ ਸਕਦੇ ਹੋ, ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ 2-3 ਮਿੰਟ ਬਾਅਦ ਮੈਂ ਲਗਾ ਰਹੀ ਹਾਂ ਪ੍ਰਾਈਮਰ। ਪ੍ਰਾਈਮਰ ਮੇਰੇ ਓਪਨ ਪੋਰਸ ਨੂੰ ਕਵਰ ਕਰਨਗੇ। ਦੇਖ ਸਕਦੇ ਹੋ, ਪ੍ਰਾਈਮਰ ਓਪਨ ਪੋਰਸ ਨੂੰ ਕਵਰ ਕਰੇਗਾ। ਮੇਰੀਆਂ ਚਿਕਸ ਦੇ ਉੱਪਰ ਜਿੰਨੇ ਵੀ ਓਪਨ ਪੋਰਸ ਨੇ, ਪਿੰਪਲਸ, ਐਕਨੇ ਆ, ਉਸ ਦੇ ਵਿੱਚ ਮੈਂ ਆਪਣਾ ਪ੍ਰਾਈਮਰ ਨੂੰ ਅੱਛੇ ਤਰ੍ਹਾਂ ਲਗਾ ਰਹੀ ਹਾਂ, ਕੁਛ ਇਸ ਤਰ੍ਹਾਂ, ਤਾਂ ਕਿ ਸਾਰੇ ਓਪਨ ਪੋਰਸ ਕਵਰ ਹੋ ਜਾਣ। ਕੁਛ ਟਾਈਮ ਬਾਅਦ ਉਸ ਤੋਂ ਬਾਅਦ ਲਗਾਉਂਗੀ colour corrector. So hey everyone, finally ਮੈਂ ਆਪਣਾ ਪੈਲੇਟ ਦੇ ਵਿੱਚੋਂ ਗ੍ਰੀਨ ਕਲਰ ਲੂੰਗੀ। ਜਿੱਥੇ ਜਿੱਥੇ ਮੇਰੇ ਐਕਨੇ ਆ, ਪਿੰਪਲ ਹੈ ਨਾ ਰੈੱਡ ਕਲਰ ਦੇ, ਉਸ ਦੇ ਉੱਪਰ ਮੈਂ ਲਗਾਉਂਗੀ green colour corrector, okay. Correction ਕਰਨ ਤੋਂ ਬਾਅਦ ਉਸਨੂੰ ਨਿਊਟਰਲਾਈਜ਼ ਕਰੂੰਗੀ। ਹਾਂਜੀ, ਕਲਰ ਕਰੈਕਟਰ ਵਾਲਾ ਕਲਰ ਮੈਂ ਲਿਆ, ਗ੍ਰੀਨ ਕਲਰ ਨੂੰ ਲਾਇਆ ਡੈਪ ਡੈਪ ਕਰਕੇ ਜਿੱਥੇ ਜਿੱਥੇ ਮੇਰੇ ਰੈੱਡ ਕਲਰ ਦੇ ਸੀਗੇ ਛੋਟੇ ਛੋਟੇ ਪਿੰਪਲ। ਤਾਂ ਦੇਖ ਸਕਦੇ ਹੋ ਤੁਸੀਂ, ਗ੍ਰੀਨ ਕਰੈਕਟਰ ਲਗਾਉਣ ਤੋਂ ਬਾਅਦ ਮੈਂ ਬਲੈਂਡਰ ਨਾਲ ਉਸਨੂੰ ਅੱਛੀ ਤਰ੍ਹਾਂ ਬਲੈਂਡਿੰਗ ਕਰ ਰਹੀ ਹਾਂ ਅੱਛੀ ਤਰ੍ਹਾਂ। ਤਾਂ ਹਾਂਜੀ, ਉਸ ਤੋਂ ਬਾਅਦ ਕੰਸੀਲਰ ਲੂੰਗੀ ਡਾਰਕ, ਆਪਣੀ ਸਕਿਨ ਤੋਂ ਇੱਕ ਸ਼ੇਡ ਡਾਰਕ ਕਲਰ ਲੂੰਗੀ, ਕਲਰ ਆਪਣਾ, ਸੌਰੀ, ਕੰਸੀਲਰ ਦਾ, ਉਸਨੂੰ ਉਸਦੇ ਉੱਪਰ ਨਿਊਟਰਲਾਈਜ਼ ਕਰੂੰਗੀ ਕਲਰ ਕਰੈਕਟਰ ਦੇ ਉੱਪਰ। ਦੇਖ ਸਕਦੇ ਹੋ ਕੁਛ ਇਸ ਤਰ੍ਹਾਂ। ਉਸ ਤੋਂ ਬਾਅਦ ਮੈਂ ਆਪਣਾ ਬਲੈਂਡਰ ਦੀ ਹੈਲਪ ਨਾਲ ਬਲੈਂਡਿੰਗ ਕਰੂੰਗੀ, ਤੁਸੀਂ ਦੇਖ ਸਕਦੇ ਹੋ।
ਹਾਂਜੀ ਐਵਰੀਵਨ, ਬਲੈਂਡਿੰਗ ਤੁਸੀਂ ਬਿਲਕੁਲ ਆਰਾਮ ਨਾਲ ਆਰਾਮ ਨਾਲ ਕਰਨੀ ਹੈ, ਕਿਉਂਕਿ ਮੇਰੀ ਤਾਂ ਵੀਡੀਓ ਫਾਸਟ ਹੈ, ਮੈਂ makeup ਬਿਲਕੁਲ ਆਰਾਮ ਨਾਲ ਕਰ ਰਹੀ ਸੀ। ਬੇਸਿਕ ਜਿਹਾ makeup ਹੈ, ਤੁਸੀਂ ਕਾਲਜ ਕਰ ਸਕਦੇ ਹੋ, ਡੇਲੀ ਰੂਟੀਨ ਵਿੱਚ ਕਰ ਸਕਦੇ ਹੋ, ਕਿਤੇ ਵੀ ਜਾਣਾ ਹੈ, ਫੰਕਸ਼ਨ ਪਾਰਟੀ, ਜਿਨ੍ਹਾਂ ਨੂੰ makeup ਜ਼ਿਆਦਾ ਨਹੀਂ ਪਸੰਦ, ਤੁਸੀਂ ਇਹ ਵਾਲਾ makeup ਕਰ ਸਕਦੇ ਹੋ। CTM ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। CTM ਕਰਨ ਤੋਂ ਬਾਅਦ ਪ੍ਰਾਈਮਰ ਬਹੁਤ ਜ਼ਰੂਰੀ ਹੈ। ਪ੍ਰਾਈਮਰ ਤੋਂ ਬਾਅਦ ਫਾਊਂਡੇਸ਼ਨ ਬਹੁਤ ਜ਼ਰੂਰੀ। ਫਾਊਂਡੇਸ਼ਨ ਜਿਨ੍ਹਾਂ ਨੂੰ ਨਹੀਂ ਪਸੰਦ, ਉਹ ਡਾਇਰੈਕਟਲੀ ਮੇਰੇ ਤਰ੍ਹਾਂ BB cream ਵੀ ਲਗਾ ਸਕਦੇ ਹੋ, ਬਟ ਮੈਂ ਤਾਂ ਭੈਣੋ ਫਾਊਂਡੇਸ਼ਨ ਵੀ ਲਗਾਉਂਦੀ ਹਾਂ, ਹੈ ਨਾ। ਇੱਥੇ ਤੁਸੀਂ ਦੇਖ ਸਕਦੇ ਆ, ਕਲਰ ਕਰੈਕਟਰ ਤੋਂ ਨਿਊਟਰਲਾਈਜ਼ ਕਰਨ ਤੋਂ ਬਾਅਦ ਮੈਂ ਲਗਾਈ BB cream. BB cream ਆਪਣਾ ਪੌਂਡਸ ਦੀ ਸੀਗੀ। ਉਸ ਤੋਂ ਬਾਅਦ ਮੈਂ ਉਸਨੂੰ ਡੈਪ ਡੈਪ ਕਰਕੇ ਪੂਰੇ ਫੇਸ 'ਤੇ ਲਗਾਇਆ। ਉਸ ਤੋਂ ਬਾਅਦ ਉਸਨੂੰ ਕਰੂੰਗੀ ਬਲੈਂਡਿੰਗ। ਬਲੈਂਡਿੰਗ ਤੁਸੀਂ ਅੱਛੇ ਤਰ੍ਹਾਂ ਪੂਰੇ ਫੇਸ ਦੇ 'ਤੇ ਕਰ ਲੈਣੀ ਹੈਗੀ ਆ। ਹਾਂਜੀ, ਬਲੈਂਡਿੰਗ ਕਰਨ ਤੋਂ ਬਾਅਦ ਮੈਂ ਆਪਣਾ ਲੂੰਗੀ ਲਾਈਟ ਕਲਰ ਦਾ ਕੰਸੀਲਰ। ਲਾਈਟ ਕਲਰ ਦਾ ਕੰਸੀਲਰ ਲੈਣ ਤੋਂ ਬਾਅਦ ਵਾਟਰ ਲਾਈਨਸ ਦੇ ਨੀਚੇ, ਆਈਜ਼ ਦੇ ਅਰਾਊਂਡ, ਆਈਜ਼ ਦੇ ਉੱਪਰ, ਮਾਊਥ ਦੇ ਅਰਾਊਂਡ, ਨੋਜ਼ 'ਤੇ ਕਰੂੰਗੀ ਕੰਸੀਲਿੰਗ। ਉਸ ਤੋਂ ਬਾਅਦ ਕਰੂੰਗੀ ਉਸਨੂੰ ਹਲਕਾ ਹਲਕਾ ਬਲੈਂਡਿੰਗ। ਹਾਂਜੀ ਐਵਰੀਵਨ, ਫੇਸ ਕੰਸੀਲ ਕਰਨ ਤੋਂ ਬਾਅਦ ਮੈਂ ਲਗਾਉਂਗੀ ਕੰਪੈਕਟ ਪਾਊਡਰ, ਜੋ ਕਿ ਮੇਰੇ ਫੇਸ ਨੂੰ ਲੌਕ ਕਰੇਗਾ। ਕੰਪੈਕਟ ਪਾਊਡਰ ਲੈਣ ਤੋਂ ਬਾਅਦ ਮੈਂ ਸਪੰਜ ਨਾਲ ਪੂਰੇ ਫੇਸ 'ਤੇ ਲਗਾਉਂਗੀ ਕੰਪੈਕਟ ਪਾਊਡਰ, ਤਾਂ ਕਿ ਮੇਰਾ makeup ਲੌਕ ਹੋ ਜਾਵੇ। ਸੋ ਹੇ ਐਵਰੀਵਨ, ਤੁਸੀਂ ਦੇਖ ਸਕਦੇ ਹੋ, ਕੰਪੈਕਟ ਪਾਊਡਰ ਲਗਾਉਣ ਤੋਂ ਬਾਅਦ ਮੈਂ ਬਲੈਂਡਰ ਨਾਲ ਹੀ ਉਸ ਨੂੰ ਬਲੈਂਡਿੰਗ ਕਰ ਰਹੀ ਹਾਂ, ਤਾਂ ਕਿ ਸਕਿਨ ਦੇ ਵਿੱਚ ਲੌਕ ਹੋ ਜਾਵੇ। ਹੇ ਐਵਰੀਵਨ, ਉਸ ਤੋਂ ਬਾਅਦ ਮੈਂ ਲਿਆ ਆਪਣਾ ਬਲੈਕ ਬਰਾਊਨ ਆਈ ਸ਼ੈਡੋ, ਜਿਸ ਦੇ ਨਾਲ ਮੈਂ ਫਿਲਿੰਗ ਕੀਤੀ ਆਪਣੇ ਆਈਬ੍ਰੋਜ਼। ਆਈਬ੍ਰੋਜ਼ ਫਿਲਿੰਗ ਕਰਨ ਤੋਂ ਬਾਅਦ ਮੈਂ ਉਸਨੂੰ ਦੇਖ ਸਕਦੇ ਹੋ, ਸੇਮ ਹੀ ਦੋਨੋਂ ਆਈਬ੍ਰੋਜ਼ ਫਿਲਿੰਗ ਕੀਤੀਆਂ, ਮੈਂ ਉਸਨੂੰ ਬਰੱਸ਼ ਦੇ ਨਾਲ ਸੈੱਟ ਕੀਤਾ। Then ਉਸ ਤੋਂ ਬਾਅਦ ਕਲੀਨਜ਼ਿੰਗ ਵਾਈਪਸ ਲੈ ਕੇ, ਸੌਰੀ, ਹਾਂਜੀ, ਟਿਸ਼ੂ ਲਿਆ। ਉਸ ਤੋਂ ਬਾਅਦ ਆਪਣੇ ਲਿਪਸ, ਮੇਰੇ 'ਤੇ ਨਾ ਕਰੀਮ ਵਗੈਰਾ ਲੱਗ ਗਈ ਸੀ, ਪਾਊਡਰ ਵਗੈਰਾ, ਲਿਪ ਨੂੰ ਕੀਤਾ ਰਿਮੂਵ। ਉਸ ਤੋਂ ਬਾਅਦ ਮੈਂ ਇੱਕ ਬਰਾਊਨ ਜਿਹਾ ਕਲਰ ਇੱਕ ਹੀ ਲੂੰਗੀ, ਬਰੱਸ਼ ਦੀ ਹੈਲਪ ਨਾਲ ਉਸਨੂੰ ਬਲੈਂਡਿੰਗ ਦੂੰਗੀ। ਲਾਈਟ ਬਿਲਕੁਲ ਨਿਊਡ ਜਿਹਾ ਸ਼ੇਡ ਦੂੰਗੀ। ਉਸਨੂੰ ਅੱਛੇ ਤਰ੍ਹਾਂ ਬਰੱਸ਼ ਦੇ ਨਾਲ ਕਰੂੰਗੀ ਬਲੈਂਡਿੰਗ। ਹਾਂਜੀ, ਉਸ ਤੋਂ ਬਾਅਦ ਮੈਂ ਆਪਣਾ ਲੂੰਗੀ ਲਾਈਨਰ, ਸੌਰੀ, ਲਾਈਨਰ ਲਗਾਉਣ ਤੋਂ ਪਹਿਲਾਂ ਲਗਾਉਂਗੀ ਬਲਸ਼। ਪਿੰਕ ਕਲਰ ਦਾ ਲਿਆ ਮੈਂ ਬਲਸ਼, ਬਲੈਂਡਰ ਦੀ ਹੈਲਪ ਨਾਲ ਲਗਾ ਰਹੀ ਹਾਂ। ਬਲਸ਼ ਲਗਾਉਣ ਤੋਂ ਬਾਅਦ ਮੈਂ ਲੂੰਗੀ ਹਾਈਲਾਈਟਰ। ਹਾਈਲਾਈਟਰ ਮੈਂ ਆਪਣੇ ਫਿੰਗਰਸ ਦੀ ਹੈਲਪ ਨਾਲ ਲਗਾਉਂਗੀ ਨੋਜ਼, ਚਿਕਸ ਦੇ ਉੱਪਰ।
ਹੇ ਐਵਰੀਵਨ, ਉਸ ਤੋਂ ਬਾਅਦ ਮੈਂ ਲਾਉਂਗੀ ਲਾਈਨਰ। ਇਨਰ ਕੋਰਨਰ ਤੋਂ ਆਊਟਰ ਕੋਰਨਰ ਤੱਕ ਡਾਇਰੈਕਟਲੀ ਲਾਈਨ ਦੂੰਗੀ, ਸਿੰਪਲ ਜਿਹਾ। ਸੇਮ ਹੀ ਮੈਂ ਦੋਨਾਂ ਅੱਖਾਂ ਦੇ ਉੱਪਰ ਲਾਈਨਰ ਨੂੰ ਲਗਾ ਲਵਾਂਗੀ। ਉਸ ਤੋਂ ਬਾਅਦ ਮੈਂ ਲਗਾਈ ਵਾਈਟ ਕਲਰ ਦੀ ਬਿੰਦੀ। ਬਿੰਦੀ ਲਗਾਉਣ ਤੋਂ ਬਾਅਦ ਮੇਰਾ ਮੇਕਅਪ ਹੋ ਚੁੱਕਿਆ ਡਨ। ਹੇ ਐਵਰੀਵਨ, ਕਿੱਦਾਂ ਲੱਗਾ ਮੇਰਾ ਮੇਕਅਪ, ਬੇਸਿਕ ਮੇਕਅਪ? ਐਂਡ ਜਿਹੜੇ ਵੀ ਨਵੇਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਮੇਰੀ ਹਰ ਇੱਕ ਆਉਣ ਵਾਲੀ ਤੁਸੀਂ ਵੀਡੀਓ ਦੇਖ ਸਕੋ। ਹਾਂਜੀ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲਗਾ ਸਕਦੇ ਹੋ ਲਿਪਸਟਿਕ, ਲਿਪ ਬਾਮ। ਲਾਈਟ ਜਿਹਾ ਲਿਪ ਬਾਮ ਲਗਾਇਆ ਮੈਂ। ਉਸ ਤੋਂ ਬਾਅਦ ਕਰੂੰਗੀ hair do. Hey everyone, finally ਮੇਰੀ ਕੁਛ ਇਸ ਤਰ੍ਹਾਂ ਦਾ ਮੇਕਅਪ ਲੁੱਕ ਸੀਗੀ। ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Okay okay, bye. And ਇੱਧਰ ਮੈਂ ਲਗਾਇਆ ਆਪਣੇ ਸੰਦੂਰ। ਉਸ ਤੋਂ ਬਾਅਦ ਮੇਰੀ ਇਹ ਵਾਲੀ ਸੀ ਫਾਈਨਲੀ ਲੁੱਕ। ਲਾਸਟ ਤੇ ਰਹਿ ਗਿਆ ਫਿਕਸਰ। ਮੇਰੇ ਮੇਕਅਪ ਨੂੰ ਐਕਸਟਰਾ ਗਲੋ ਐਂਡ ਮੇਕਅਪ ਨੂੰ ਲੌਕ ਲੌਂਗ ਟਾਈਮ ਲਈ ਰੱਖੇਗਾ ਇਹ ਵਾਲਾ ਫਿਕਸਰ। ਓਕੇ, ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਨੈਕਸਟ ਵੀਡੀਓ ਜ਼ਰੂਰ ਦੱਸਿਓ ਕਿਹੜੀ ਆਵੇ।